ਤਾਜ਼ਾ ਮਾਮਲਾ ਅਬੋਹਰ ਸ਼ਹਿਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਨਜਾਇਜ਼ ਤੌਰ ਤੇ ਬਣਾਏ ਗਏ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਪੁਲਿਸ ਨੇ ਮਾਰਿਆ ਛਾਪਾ। ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨਾਂ ਨੂੰ ਬਚਾਉਣ ਖਾਤਰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਸਰਕਾਰ ਦੀ ਮਨਜ਼ੂਰੀ ਤਹਿਤ ਨਸ਼ਾ ਮੁਕਤੀ ਕੇਂਦਰ ਬਣਾਏ ਗਏ ਹਨ, ਜਿਸ ਦੇ ਵਿੱਚ ਹੁਣ ਤੱਕ ਕਈ ਨੌਜਵਾਨਾਂ ਨੂੰ ਨਵੀਆਂ ਜ਼ਿੰਦਗੀਆਂ ਮਿਲੀਆਂ ਨੇ, ਕਈ ਨੌਜਵਾਨ ਨਸ਼ੇ ਤੋਂ ਮੁਕਤ ਹੋਏ ਨੇ। ਪਰ ਅਬੋਹਰ ਸ਼ਹਿਰ ਦੇ ਵਿੱਚ ਨਸ਼ਾ ਮੁਕਤੀ ਕੇਂਦਰ ਦੀ ਆੜ ਦੇ ਵਿੱਚ ਕੁਝ ਹੋਰ ਹੀ ਕੰਮ ਚੱਲ ਰਿਹਾ ਸੀ। ਮਾਮਲਾ ਸਾਹਮਣੇ ਆਇਆ ਕਿ ਇੱਕ ਪਰਿਵਾਰ ਦਾ ਨੌਜਵਾਨ ਬੀਤੇ ਕੁਝ ਦਿਨਾਂ ਤੋਂ ਘਰ ਤੋਂ ਲਾਪਤਾ ਸੀ। ਪਰਿਵਾਰ ਨੇ ਨੌਜਵਾਨ ਦੀ ਕਈ ਥਾਵਾਂ ਤੇ ਭਾਲ ਕੀਤੀ ਤਾਂ ਅੰਤ ਨੂੰ ਲੱਭਦੇ ਲੱਭਾਉਂਦੇ ਪਰਿਵਾਰ ਨੂੰ ਪਤਾ ਲੱਗਾ ਕਿ ਨੌਜਵਾਨ ਅਬੋਹਰ ਸ਼ਹਿਰ ਦੇ ਸੁਭਾਸ਼ ਨਗਰ ਵਿੱਚ ਕਿਸੇ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਦਾਖਲ ਹੋਇਆ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਨਸ਼ਾ ਮੁਕਤੀ ਕੇਂਦਰ ਦੇ ਮਾਲਕਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਨੌਜਵਾਨ ਨੂੰ ਦਾਖਲ ਕਰਨ ਤੋਂ ਬਾਅਦ ਪਰਿਵਾਰ ਨੂੰ ਕਿਉਂ ਨਹੀਂ ਦੱਸਿਆ, ਤਾਂ ਉਸਨੇ ਪਰਿਵਾਰ ਨਾਲ ਕੋਈ ਠੋਸ ਗੱਲਬਾਤ ਨਹੀਂ ਕੀਤੀ, ਜਿਸ ਤੋਂ ਬਾਅਦ ਪਰਿਵਾਰ ਕਿਸਾਨ ਜਥੇਬੰਦੀਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜਾ ਪਹੁੰਚਿਆ। ਪਰਿਵਾਰ ਦਾ ਕਹਿਣਾ ਹੈ ਕਿ ਜਦ ਨੌਜਵਾਨ ਨੂੰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਦੇਖਿਆ ਤਾਂ ਉਹ ਨਸ਼ੇ ਦੀ ਹਾਲਤ ਦੇ ਵਿੱਚ ਲੱਗ ਰਿਹਾ ਸੀ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜਿਹੜੇ ਵੀ ਨੌਜਵਾਨ ਅੰਦਰ ਨਸ਼ਾ ਛੱਡਣ ਲਈ ਆਏ ਨੇ, ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਵਾਇਆ ਜਾਏ ਤਾਂ ਆਪੇ ਪਤਾ ਲੱਗ ਜਾਏਗਾ ਕਿ ਇਸ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਨਸ਼ਾ ਛਡਾਇਆ ਜਾਂਦਾ ਸੀ ਕਿ ਨਸ਼ਾ ਲਵਾਇਆ ਜਾਂਦਾ ਸੀ। ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਜਦ ਨਸ਼ਾ ਮੁਕਤੀ ਕੇਂਦਰ ਨੂੰ ਚੈੱਕ ਕੀਤਾ ਗਿਆ ਤਾਂ ਇਹ ਪਤਾ ਲੱਗਾ ਕਿ ਇਹ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਨਜਾਇਜ਼ ਤੌਰ ਤੇ ਨਸ਼ਾ ਮੁਕਤੀ ਕੇਂਦਰ ਖੋਲ੍ਹਿਆ ਗਿਆ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਸੀਲ ਕਰਕੇ 30-35 ਦੇ ਕਰੀਬ ਨੌਜਵਾਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜੋ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੈ, ਉਹ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਏਗੀ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ ਅਤੇ ਪੁਲਿਸ ਪ੍ਰਸ਼ਾਸਨ ਦਾ।
ਮੇਰਾ ਨਾਮ ਮਨਜਿੰਦਰ ਸਿੰਘ ਹੈ।
ਕਿੱਥੇ ਰਹਿੰਦੇ ਹੋ ਭਾਜੀ?
ਮੈਂ ਰਾਮਨਗਰ, ਪਿੰਡ ਰਾਮਨਗਰ ਸੌਂਕੇ ਦਾ ਵਸਨੀਕ ਹਾਂ।
ਭਾਜੀ, ਪੁਲਿਸ ਨੂੰ ਲੈ ਕੇ ਕਿੱਥੇ ਆਏ ਹੋ ਤੁਸੀਂ ਤੇ ਕੀ ਮਾਮਲਾ ਹੈ ਸਾਰਾ?
ਮੇਰਾ ਨਾ ਬ੍ਰਦਰ ਆ ਮੇਰੇ ਤੋਂ ਛੋਟਾ, ਜਸਵਿੰਦਰ ਸਿੰਘ ਉਹਦਾ ਨਾਂ ਹੈ।
ਠੀਕ ਹੈ।
ਤੇ ਉਹ ਇਸ ਵੇਲੇ ਜੰਡ ਵਾਲੇ ਪਿੰਡ ਰਹਿੰਦਾ ਮਲੋਟ ਦੇ ਨਾਲ।
ਠੀਕ ਹੈ।
ਤੇ ਉਹ ਕਿਸੇ ਗੱਲੋਂ ਆਪਦੀ ਮਿਸਿਜ਼ ਨਾਲ ਕਿਸੇ ਗੱਲੋਂ ਨਾਰਾਜ਼ ਹੋ ਕੇ ਤੇ ਉੱਥੋਂ ਬਿਨਾਂ ਦੱਸੇ ਆ ਗਿਆ ਸੀ।
ਅੱਛਾ, ਠੀਕ ਹੈ।
ਤੇ ਅਸੀਂ 2 ਦਿਨ ਹੋ ਗਏ ਵੀ ਉਹਦੀ ਪੜਤਾਲ ਕਰ ਰਹੇ ਹਾਂ, ਸਾਨੂੰ ਪਤਾ ਹੀ ਨਹੀਂ, ਉਹਦਾ ਫੋਨ ਬੰਦ ਆ ਰਿਹਾ ਸੀ।
ਹੂੰ।
ਤੇ ਜਦੋਂ ਮੰਨ ਲਓ ਲੋਕੇਸ਼ਨ ਕਢਵਾਈ ਤੇ ਸਾਨੂੰ ਅਬੋਹਰ ਦੀ ਲੋਕੇਸ਼ਨ ਪਤਾ ਲੱਗੀ।
ਠੀਕ ਹੈ।
ਤੇ ਜਿੰਨੇ ਵੀ ਆਪਣੇ ਰਿਲੇਟਿਵ ਇੱਥੇ ਬੈਠੇ ਆ, ਆਪਾਂ ਹਰੇਕ ਨਾਲ ਤਾਲੁਕਾਤ ਕੀਤਾ ਵੀ ਕਿਤੇ ਤੁਹਾਡੇ ਕੋਲੇ ਤਾਂ ਨਹੀਂ ਆਇਆ।
ਸੰਪਰਕ। ਹੂੰ ਹੂੰ।
ਉਹਨਾਂ ਚੋਂ ਫਿਰ ਇੱਕ ਮੇਰੀ ਭੂਆ ਜੀ ਦਾ ਬੇਟਾ ਸੀਗਾ ਹਰਮਿੰਦਰ, ਉਹਦੇ ਨਾਲ ਗੱਲ ਕੀਤੀ ਸੀ ਇਹਨੇ।
ਅੱਛਾ।
ਉਹਦੇ ਤੋਂ ਇਹਨੇ ਪੁੱਛਿਆ ਸੀ ਵੀ ਇੱਥੇ ਕੋਈ ਇੱਦਾਂ ਸੈਂਟਰ ਚੱਲਦਾ ਜਾਂ ਕੁਛ ਵੀ ਹੈ। ਫਿਰ ਅਸੀਂ ਇਹਨਾਂ ਦੇ ਜਿਹੜਾ ਕੋਈ ਸੈਂਟਰ ਚੱਲਦਾ ਸੀ ਇਹਦਾ ਪਤਾ ਕਰਾਇਆ ਵੀ ਇਹ ਕਿਹਦੇ ਕੋਲੇ ਚੱਲਦਾ, ਕਿਹੜੇ ਇਹਦੇ ਮਾਲਕ ਆ। ਫਿਰ ਅਸੀਂ ਇਹਨਾਂ ਦਾ ਨੰਬਰ ਲਿਆ।
ਹੂੰ ਹੂੰ।
ਨੰਬਰ ਲੈ ਕੇ ਇਹਨਾਂ ਨਾਲ ਅਸੀਂ ਤਾਲੁਕਾਤ ਕੀਤਾ ਵੀ ਤੁਸੀਂ ਸਾਡਾ ਬੰਦਾ ਸਾਨੂੰ ਬਗੈਰ ਇਤਲਾਹ ਤੋਂ ਸਾਡੀ ਕਿਸੇ ਵੀ ਫੈਮਿਲੀ ਦੇ ਮੈਂਬਰ ਨੂੰ ਕਿ ਤੁਸੀਂ ਇੱਥੇ ਕਿਵੇਂ ਰੱਖ ਸਕਦੇ ਹੋ।
ਠੀਕ ਹੈ।
ਰਾਤ ਵੀ ਮੈਂ ਇਹਨਾਂ ਨੂੰ ਬਹੁਤ ਕਿਹਾ ਵੀ ਤੁਸੀਂ ਇੱਕ ਵਾਰੀ ਵੀਡੀਓ ਕਾਲ ਕਰਾਓ, ਵੀ ਸਾਡਾ ਬੰਦਾ ਤਾਂ ਦਿਖਾਓ ਤੁਹਾਡੇ ਕੋਲ ਹੈ ਜਾਂ ਕਿ ਨਹੀਂ ਹੈ।
ਹੂੰ ਹੂੰ ਹੂੰ
ਰਾਤ ਇਹਨਾਂ ਨੇ ਸਾਡੇ ਨਾਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਅੱਛਾ ਅੱਛਾ।
ਹੁਣ ਮੈਂ ਫਿਰ ਸੁਬਾਹ ਮੈਂ ਇਹ ਚੀਜ਼ ਦਾ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਨਾਲ ਲੈ ਕੇ ਆਇਆ।
ਭਾਜੀ, ਇਹ ਰਜਿਸਟ੍ਰੇਸ਼ਨ ਤੋਂ ਬਿਨਾਂ ਚੱਲ ਰਿਹਾ ਸੀ, ਕੋਈ ਤੁਹਾਨੂੰ ਹੈ ਪਰਮਿਸ਼ਨ ਇਸ ਚੀਜ਼ ਦੀ?
ਨਹੀਂ, ਰਜਿਸਟ੍ਰੇਸ਼ਨ ਦੇ ਨਹੀਂ, ਇੱਦਾਂ ਸੰਸਥਾ ਵਾ, ਇੱਕ ਸੇਵਾ, ਜਿਵੇਂ ਪਾਠ ਕਰਾਇਆ ਜਾਂਦਾ ਜੀ ਇੱਥੇ ਬੱਚਿਆਂ ਨੂੰ।
ਅੱਛਾ।
ਹਾਂਜੀ, ਪਾਠ ਬਾਣੀ ਨਾਲ ਜੋੜਿਆ ਜਾਂਦਾ ਵਾ ਅਤੇ ਕੋਈ ਇਹਨਾਂ ਨੂੰ ਬੰਦੀ ਬਣਾ ਕੇ ਨਹੀਂ ਰੱਖਿਆ ਕੋਈ ਬੰਦਾ ਨਹੀਂ, ਆਪਦੀ ਮਰਜ਼ੀ ਨਾਲ ਆਉਂਦੇ, ਆਪਦੀ ਮਰਜ਼ੀ ਨਾਲ ਚਲੇ ਜਾਂਦੇ ਜੀ।
ਹੂੰ ਹੂੰ ਹੂੰ।
ਜਦੋਂ ਮਰਜ਼ੀ ਜਿਹੜਾ ਆਵੇ, ਜਿਹੜਾ ਮਰਜ਼ੀ ਜਾਵੇ ਜੀ।
ਅੱਛਾ ਅੱਛਾ ਅੱਛਾ, ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇਹ ਭਾਜੀ?
ਕੋਈ ਨਹੀਂ, ਬਸ 2 ਕੁ ਮਹੀਨੇ ਦੇ ਕਰੀਬ ਹੀ ਹੋਇਆ ਵਾ ਹਜੇ ਤਾਂ।
ਅੱਛਾ
ਮਤਲਬ ਜਿਹੜੇ ਆ 15-20 ਜਣੇ ਆਏ, ਆਪਦੀ ਮਰਜ਼ੀ ਨਾਲ ਆਏ ਜੀ।
ਅੱਛਾ, ਆਪਦੀ ਮਰਜ਼ੀ ਨਾਲ ਆਇਆ। ਹੂੰ ਹੂੰ।
ਹਾਂ, ਕੋਈ ਇੱਥੇ ਕੋਈ ਬੰਦਸ਼ ਨਹੀਂ ਬਣਾਈ ਕਿਸੇ ਨੂੰ, ਕੁਛ ਨਹੀਂ ਯਾਰ। ਕੋਈ
ਤੁਸੀਂ ਪ੍ਰਚਾਰ ਕੀਤਾ ਸੀਗਾ, ਕਿਵੇਂ ਆਏ, ਦੱਸਿਆ ਕਿਵੇਂ ਵੀ ਇਹ ਤੁਸੀਂ ਨਸ਼ਾ ਛੁਡਾ ਰਹੇ ਹੋ?
ਇਹ ਨਸ਼ਾ ਜਿਵੇਂ ਮੰਨ ਲਓ ਪਤਾ ਲੱਗ ਜਾਂਦਾ ਵਾ, ਜਿਵੇਂ ਸੰਸਥਾ ਜਿਵੇਂ ਕੋਈ ਸੁਧਰਿਆ ਹੁੰਦਾ ਨਾ ਜੀ, ਅੱਗੇ ਜਾ ਕੇ ਜਿੱਦਾਂ ਗਾਂਹ ਦੀ ਗਾਂਹ ਮੈਸੇਜ ਬੱਚੇ ਦੇ ਦਿੰਦੇ, ਯਾਰ ਮੈਂ ਉੱਥੋਂ ਠੀਕ ਹੋ ਕੇ ਆਇਆ ਵਾਂ, ਤੂੰ ਉਸ ਸੰਸਥਾ ਨਾਲ ਜੁੜ ਜਾ ਯਾਰ, ਉੱਥੋਂ ਤੈਨੂੰ ਵਧੀਆ ਠੀਕ ਹੋ ਜਾਏਗਾ।
ਜੀ, 2 ਮਹੀਨੇ 'ਚ ਇੰਨੇ ਸਾਰੇ ਬੱਚੇ ਕਿਵੇਂ ਹੋਇਆ ਜੀ?
ਇਹ ਗਾਂਹ ਜਿਵੇਂ ਜੀ ਵੇਖੋ ਨਸ਼ਾ ਕਿੰਨਾ ਪੰਜਾਬ 'ਚ ਹੋ ਗਿਆ ਜੀ, ਸਾਰੇ ਪੀੜਤ ਆ ਜੀ ਅੱਜ ਦੇ ਨਸ਼ੇ ਤੋਂ।
ਜੀ। ਅੱਛਾ।
ਘਰ ਘਰ ਦੇ ਵਿੱਚ ਰੌਲਾ ਪੈ ਰਿਹਾ ਜੀ, ਤਲਾਕ, ਬੜਾ ਕੁਝ ਹੋ ਰਿਹਾ। ਸਾਡੇ ਕੋਲ ਆ ਕੇ ਕਹਿੰਦੇ ਆ, ਫੈਮਲੀਆਂ ਵੀ ਕਹਿੰਦੀਆਂ, ਪਰ ਅਸੀਂ ਕਿਸੇ ਨੂੰ ਘਰੋਂ ਨਹੀਂ ਚੁੱਕ ਕੇ ਲਿਆ ਸਕਦੇ। ਅਸੀਂ ਕਹਿੰਦੇ ਵੀ ਜਿਨ੍ਹਾਂ ਦੇ ਬੱਚਿਆਂ ਦੀ ਇੱਛਾ ਹੈਗੀ, ਉਹ ਆਪਣੀ ਇੱਛਾ ਮੁਤਾਬਕ ਆਪ ਆਉਣ ਜੀ।
ਸਰ, ਇੱਕ ਦੱਸ ਦਿਓ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਚੀਜ਼ਾਂ ਕਰਨੀ ਚਾਹੀਦੀ ਹੈ, ਤੁਸੀਂ ਇਸ ਤਰ੍ਹਾਂ ਕਰ ਰਹੇ ਹੋ?
ਨਹੀਂ, ਮਤਲਬ ਉਹ ਤਾਂ ਜਿਵੇਂ ਸ਼ੇਅਰਿੰਗ 'ਚ ਆਪ ਹੀ ਜਾਂ ਕੋਈ ਅਸੀਂ ਬੰਦੀ ਕੀਤਾ ਹੋਵੇ ਜਾਂ ਕਿਸੇ ਨੂੰ ਕੁੱਟ ਮਾਰੀ ਹੈ।
ਨਹੀਂ, ਬੰਦੀ ਨਹੀਂ, ਇੱਕ ਨਾਲ ਇਸ ਦੇਖੋ, ਨਸ਼ਾ ਮੁਕਤੀ ਕੇਂਦਰ ਤੁਸੀਂ ਇਸ ਤਰ੍ਹਾਂ ਨਹੀਂ ਖੋਲ ਸਕਦੇ, ਇਸ ਗੱਲ ਦਾ ਪਤਾ ਹੈ ਤੁਹਾਨੂੰ?
ਨਹੀਂ, ਨਸ਼ਾ ਮੁਕਤੀ ਕੇਂਦਰ ਨਹੀਂ ਹੈ ਜੀ ਇਹ, ਇੱਕ ਮਤਲਬ ਸੰਸਥਾ, ਪਾਠ ਕੀਤਾ ਜਾਂਦਾ ਬੱਚਿਆਂ ਨੂੰ ਪਾਠ
ਹੋਰ ਕੀ ਹੈ?
ਕਿਹੜੀ ਸੰਸਥਾ ਹੈ ਜੀ?
ਹਾਂਜੀ, ਸੰਸਥਾ ਖਾਲਸਾ ਹੈ ਸੰਸਥਾ ਹੈ।
ਸੰਸਥਾ ਕਿਹੜੀ ਹੈ?
ਕਾਲ ਸਾਇੰਸ। ਨਹੀਂ, ਕੋਈ ਵੀ ਪਰਮਿਸ਼ਨ ਚਾਹੀਦੀ ਹੁੰਦੀ ਹੈ ਇਸ ਤਰ੍ਹਾਂ ਦਾ ਕੰਮ ਕਰਨ ਵਾਸਤੇ, ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਹੈ?
ਹਾਂਜੀ ਹਾਂਜੀ, ਇਹ ਸਾਨੂੰ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ, ਉਹਨਾਂ ਦਾ ਸਹਿਯੋਗ ਆ ਸਾਨੂੰ।
ਅੱਛਾ,
ਉਹਨਾਂ ਨੇ ਕਿਹਾ ਵੀ ਸ਼ਲਾਘਾਯੋਗ ਕੰਮ ਆ, ਤੁਸੀਂ ਕਰ ਸਕਦੇ ਹੋ, ਉੱਪਰ ਰਹਿ ਕੇ ਵੀ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖਣਾ, ਕਿਸੇ ਦੀ ਕੁੱਟ ਮਾਰ ਨਹੀਂ ਕਰਨੀ, ਕੋਈ ਕਿਸੇ ਨੂੰ ਆਪਾਂ ਮੈਡੀਸਨ ਨਹੀਂ ਸਖਤ ਦੇਣੀਆਂ, ਕੋਈ ਕਿਸੇ ਤਰ੍ਹਾਂ ਦਾ ਕੋਈ ਉਹੋ ਜਿਹਾ ਨਹੀਂ ਦੇ ਰਿਹਾ ਸੀ।
ਮਤਲਬ ਤੁਸੀਂ ਮੰਨਦੇ ਹੋ ਵੀ ਇੱਥੇ ਕੋਈ ਡਾਕਟਰ ਨਹੀਂ ਹੈਗਾ ਤੇ ਬਿਨਾਂ ਪਰਮਿਸ਼ਨ ਤੁਸੀਂ ਕਰ ਰਹੇ ਹੋ?
ਇਹ ਜੀ ਨਸ਼ਾ ਛਡਾਉਣ ਵਾਸਤੇ ਕੋਈ ਡਾਕਟਰ ਬਣਿਆ ਹੀ ਨਹੀਂ ਜੀ।
ਤੇ ਜਿਹੜੀਆਂ ਦਵਾਈਆਂ ਪਈਆਂ ਜੀ, ਉਹ ਕੌਣ ਪ੍ਰੋਵਾਈਡ ਕਰਾਉਂਦਾ
ਕਿਹੜੀਆਂ ਜੀ?
ਜਿਹੜੀ ਅੰਦਰ ਪਈਆਂ ਦਵਾਈਆਂ।
ਦਵਾਈਆਂ ਜਿਹੜੀਆਂ?
ਉਹ ਤੇ ਦਰਦਾਂ ਵਾਸਤੇ ਸਿਰਫ ਪੇਨ ਕਿਲਰ, ਜਿਵੇਂ ਕਿਸੇ ਦਾ ਕੋਈ ਬਲੱਡ ਦੀ ਪ੍ਰੋਬਲਮ ਆਉਂਦੀ ਜਦੋਂ ਛੱਡਦਾ ਜੀ, ਉਹ ਦੇ ਸਕਦੇ ਆਪਾਂ। ਉਹ ਕੋਈ ਨੋਰਮਲ ਜਿਹੜੀ ਉਹਨਾਂ ਦੇ ਘਰੋਂ ਜਿਵੇਂ ਪਰਿਵਾਰ ਨੇ ਦੇ ਦਿੱਤੀਆਂ ਜੀ ਬੰਨ੍ਹ ਕੇ, ਉਹਨਾਂ ਦੇ ਜਿਵੇਂ ਬਿੱਲ ਹੈਗੇ, ਜਿਵੇਂ ਬੱਚਿਆਂ ਨੂੰ ਘੱਲਤੀਆਂ ਵੀ ਸਾਡਾ ਬੱਚਾ ਆਹ ਦਵਾਈ ਖਾ, ਅਸੀਂ ਸਗੋਂ ਦਵਾਈਆਂ ਛਡਾਉਂਦੇ ਹਾਂ ਜੀ।
ਠੀਕ।
ਜਸਵਿੰਦਰ ਸਿੰਘ।
ਕਿੱਥੇ ਰਹਿੰਦੇ ਹੋ ਭਾਜੀ?
ਮਲੋਟ।
ਕਿੰਨੇ ਦਿਨਾਂ ਤੋਂ ਇੱਥੇ ਹੈਗੇ ਹੋ ਤੁਸੀਂ?
2 ਦਿਨ ਹੋ ਗਏ।
ਕਿ ਬਿਨਾਂ ਮਤਲਬ ਇਹਦੇ ਤੋਂ ਆਏ ਹੋ ਕਿ ਪਰਿਜਨਾਂ ਤੋਂ ਪੁੱਛ ਕੇ, ਪਰਿਵਾਰ ਵਾਲਿਆਂ ਤੋਂ?
ਹਾਂ,
ਅੱਛਾ ਅੱਛਾ, ਕਿਉਂ ਐਵੇਂ ਕਿਉਂ ਆਏ ਹੋ ਇੱਧਰ?
ਵੈਸੇ ਹੀ ਮਤਲਬ ਕਿ ਮੈਂ ਆਪਦੀ ਇੱਛਾ ਨਾਲ ਛੱਡਣਾ ਚਾਹੁੰਦਾ ਸੀਗਾ।
ਅੱਛਾ, ਨਸ਼ਾ ਛੱਡਣਾ ਚਾਹੁੰਦੇ ਸੀ। ਹੂੰ ਹੂੰ। ਹੁਣ ਕੀ ਲੱਗਦਾ ਤੁਹਾਨੂੰ ਇੱਧਰ ਤੁਹਾਡੇ ਲੈਣ ਆਏ ਆ, ਬ੍ਰਦਰ ਲੈਣ ਆਏ ਆ?
ਇਹ ਇਹਨਾਂ ਦੀ ਮਤਲਬ ਕਿ ਆਪਦੀ ਤਾਂ ਸਹੀ ਆ, ਉਹਨਾਂ ਦੇ ਬਾਈਆਂ ਨੂੰ ਨਹੀਂ ਸੀ ਮੈਂ ਦੱਸਿਆ।
ਅੱਛਾ,
ਜਦੋਂ ਉਹਨਾਂ ਨੇ ਪੁੱਛਿਆ, ਉਦੋਂ ਬਾਅਦ ਹੀ ਮੈਂ ਦੱਸਿਆ ਵੀ ਮੈਂ ਨਹੀਂ ਹੈਗਾ।
ਨਹੀਂ ਕਿਵੇਂ ਪਤਾ ਲੱਗਿਆ ਤੁਹਾਨੂੰ ਅਬੋਹਰ ਦੇ ਵਿੱਚ ਇਸ ਤਰ੍ਹਾਂ ਦਾ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ?
ਉਹ ਮੇਰਾ ਕੋਈ ਸੱਜਣ ਮਿੱਤਰ ਸੀਗਾ, ਉਹ ਗਾਂਹ ਦੀ ਗਾਂਹ ਰਿਲੇਟਿਵ ਸੀਗਾ ਬਾਈਆਂ ਦੇ ਵਿੱਚੋਂ ਇਹਨਾਂ ਦੇ।
ਅੱਛਾ, ਅੰਦਰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਜਾਂਦਾ ਸੀ?
ਦਿੱਕਤ ਪਰੇਸ਼ਾਨੀ ਵੀਰੇ ਕੋਈ ਨਹੀਂ, ਬਸ ਬਾਕੀ ਕੁਛ ਮੈਂ ਥੋੜ੍ਹਾ ਮੰਨ ਲਓ 4-5 ਦਿਨ ਮੈਡੀਸਨ ਖਾਣੀ ਪੈਂਦੀ ਹੈ ਨਾ,
ਨਸ਼ਾ ਕੁਛ ਦਿਆ ਜਾਂਦਾ?
ਅੱਛਾ।
ਉਹਦੇ ਕਰਕੇ ਦਿੱਕਤ ਰਹਿੰਦੀ ਹੈ 2-4 ਦਿਨ ਤਾਂ।
ਕੋਈ ਨਸ਼ਾ ਤਾਂ ਨਹੀਂ ਮਿਲਦਾ ਅੰਦਰ? ਨਸ਼ਾ ਮਿਲਦਾ ਕੋਈ?
ਨਹੀਂ ਨਹੀਂ, ਨਸ਼ਾ ਨਹੀਂ ਵੀਰੇ, ਨਸ਼ਾ ਨਹੀਂ ਮਿਲਦਾ ਗਾ।
ਠੀਕ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ।
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕੋਈ ਜਿਹੜਾ ਕੀ ਹੈ ਬਿਨਾਂ ਰਜਿਸਟ੍ਰੇਸ਼ਨ ਤੋਂ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ, ਜਿਨ੍ਹਾਂ ਨੂੰ ਅਸੀਂ ਚੈੱਕ ਕੀਤਾ, ਪੂਰੀ ਤਲਾਸ਼ੀ ਕੀਤੀ ਗਈ ਹੈ, ਜਿਸ 'ਚ ਕੋਈ ਵੀ ਅਜੇ ਤੱਕ ਤਾਂ ਫਿਲਹਾਲ ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਫਿਰ ਵੀ ਅਸੀਂ ਜਿਹੜੀ ਇਹਨਾਂ ਦੇ ਜੋ ਇਹਨਾਂ ਦੀ ਪ੍ਰੋਪਰ ਵੈਰੀਫਾਈ ਕਰਕੇ ਜੋ ਵੀ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਂ ਬੰਦੇ ਲਾਪਤਾ ਹੋਣ ਦੀ ਕੰਪਲੇਂਟ ਆਈ ਹੋਊਗੀ ਤੁਹਾਡੇ ਕੋਲ ਜੀ ਉਸ ਸੰਬੰਧੀ?
ਇਹ ਸਾਨੂੰ ਗੁਪਤ ਸੂਚਨਾ ਹੀ ਮਿਲੀ ਸੀਗੀ।
ਜੀ।
ਨਹੀਂ, ਇਹ ਕਿਵੇਂ ਪਤਾ ਲੱਗਿਆ ਹੁਣ? ਮਤਲਬ ਇੰਨੇ ਚਿਰ ਤੋਂ ਇਹ ਚੱਲ ਰਿਹਾ, ਕਿੰਨੇ ਚਿਰ ਤੋਂ ਚੱਲ ਰਿਹਾ ਤੇ ਹੁਣ ਕਿਵੇਂ ਪਤਾ ਲੱਗਿਆ ਅਚਾਨਕ?
ਅੱਜ ਕਿਸੇ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਇਸ ਬਾਰੇ, ਤੁਰੰਤ ਕਾਰਵਾਈ ਕਰਦੇ ਆ। ਜਿਹੜੀ ਮੈਂ ਆਪਦੇ ਪੁਲਿਸ ਪਾਰਟੀ ਦੇ ਇੱਥੇ ਪਹੁੰਚੀ ਹਾਂ ਤੇ ਇੱਥੇ ਅਸੀਂ ਪੂਰੀ ਉਹ ਜਿਹੜੀ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਕੁ ਮੁੰਡੇ?
ਮੈਂ ਡਾਕਟਰ ਹੈ ਕੋਈ ਇੱਥੇ ਡਾਕਟਰ?
ਨਹੀਂ ਜੀ, ਕੋਈ ਡਾਕਟਰ ਨਹੀਂ ਹੈ।
ਕਿੰਨੇ ਕੁ ਮੁੰਡੇ ਹੈਗੇ ਅੰਦਰ?
ਇਹਨਾਂ ਦੀ 30 ਤੋਂ 35 ਹੋਣਗੇ ਜੀ।
ਅੱਛਾ, ਇਹ ਕਿੱਧਰ ਕਿੱਧਰ ਦੇ ਮੁੰਡੇ ਆ? ਕੋਈ ਆਪਣੀ ਮਰਜ਼ੀ ਨਾਲ ਆਏ ਆ, ਜ਼ਬਰਦਸਤੀ ਲਿਆਇਆ ਗਿਆ ਇਹਨਾਂ ਨੂੰ?
ਜਿਵੇਂ ਜਿਵੇਂ ਇਹਨਾਂ ਤੋਂ ਪਤਾ ਕਰ ਰਹੇ ਹਾਂ, ਕੋਈ ਆਪਣੀ ਮਰਜ਼ੀ ਨਾਲ ਆਈ ਹੈ, ਕਿਸੇ ਦੇ ਘਰ ਦੇ ਇਹਨਾਂ ਨੂੰ ਛੱਡ ਕੇ ਗਏ ਆ।
ਹੂੰ ਹੂੰ
ਵੈਰੀਫਾਈ ਕਰ ਰਹੇ ਆ ਪੂਰਾ ਮੈਟਰ।
ਮੈਡਮ, ਅਵੈਧ ਰੂਪ ਤੋਂ ਇਸ ਤਰ੍ਹਾਂ ਚੱਲ ਸਕਦਾ ਕੋਈ?
ਨਹੀਂ ਜੀ।
ਕਿ ਹੁਣ ਇਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ? ਇਹਨੂੰ ਬੰਦ ਕੀਤਾ ਜਾਊ?
ਜੋ ਕਾਨੂੰਨੀ ਕਾਰਵਾਈ ਹੋਊਗੀ ਕੀਤੀ ਜਾਊਗੀ ਇਹਨਾਂ ਦੇ ਖਿਲਾਫ।
ਠੀਕ।